ਅਕਾਲ ਜੀ, ਮੈਂ ਹਾਂ ਕੁਲਦੀਪ ਬਰਾੜ। ਅੱਜ ਦੀ ਨਵੀਂ ਅਪਡੇਟ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਰਵਿੰਦਰ ਸਿੰਘ ਆਮਲਾ ਦੇ ਘਰ ਅਤੇ ਹੋਰ ਵੱਖ-ਵੱਖ ਟਿਕਾਣਿਆਂ ਤੇ ਇਨਕਮ ਟੈਕਸ ਦੀ ਵੱਡੀ ਰੇਡ ਕੀਤੀ ਗਈ ਹੈ। ਦੱਸਣਯੋਗ ਹੈ ਕਿ ਰਮਿੰਦਰ ਸਿੰਘ ਆਮਲਾ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਇਹ ਸੀਟ ਵਿਹਲੀ ਹੋਈ ਸੀ ਤੇ ਜਲਾਲਾਬਾਦ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜਿਆ ਸੀ ਤੇ ਉਹ ਜੇਤੂ ਰਹੇ ਸੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਸੀ, ਜਿਸ ਕਾਰਨ ਹੁਣ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੇ ਜਾਂ ਵੱਖ-ਵੱਖ ਪਾਰਟੀਆਂ ਦੇ ਤੌਰ ਤੇ ਉਹ ਟਿਕਟ ਜਿਹੜੀ ਜਲਾਲਾਬਾਦ ਤੋਂ ਤੇ ਗੁਰੂ ਸਾਹਿਬ ਤੋਂ ਉਹ ਮੰਗ ਕਰ ਰਹੇ ਆ ਤੇ ਉਹ ਲੜਨਾ ਵੀ ਚਾਹੁੰਦੇ, ਪਰ ਹਜੇ ਤੱਕ ਇਹ ਕਲੀਅਰ ਨਹੀਂ ਕਿ ਉਹ ਜਲਾਲਾਬਾਦ ਤੋਂ ਜਾਂ ਗੁਰੂ ਸਾਹਿਬ ਤੋਂ ਕਿਹੜੀ ਪਾਰਟੀ ਵੱਲੋਂ ਜਿਹੜੇ ਉਹ ਇਲੈਕਸ਼ਨ ਲੜਨਗੇ। ਪਰ ਵੱਡੀ ਅਪਡੇਟ ਇਹ ਹੈ ਕਿ ਰਮਿੰਦਰ ਸਿੰਘ ਆਮਲਾ ਦੇ ਵੱਖ-ਵੱਖ ਟਿਕਾਣਿਆਂ ਤੇ ਜਿਹੜੀ ਆ ਇਨਕਮ ਟੈਕਸ ਦੀ ਉਹ ਰੇਡ ਹੋਈ ਆ। ਰਮਿੰਦਰ ਸਿੰਘ ਆਮਲਾ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਜਿਹੜੇ ਉਹ ਘਰ ਦੇ ਵਿੱਚ ਮੌਜੂਦ ਦੱਸੇ ਜਾ ਰਹੇ ਆ। ਉਹਨਾਂ ਦੇ ਘਰ ਦੇ ਬਾਹਰ ਖੜੀਆਂ ਗੱਡੀਆਂ ਇਹ ਦਰਸਾ ਰਹੀਆਂ ਕਿ ਉਹਨਾਂ ਨੂੰ ਘਰ ਦੇ ਵਿੱਚ ਇਨਕਮ ਟੈਕਸ ਨੇ ਆ ਜਿਹੜਾ ਇੱਕ ਵਾਰ ਰੱਖਿਆ ਹੋਇਆ ਤੇ ਉਹਨਾਂ ਦੇ ਵੱਖ-ਵੱਖ ਟਿਕਾਣਿਆਂ ਤੇ ਹੋਰਾਂ ਤੇ ਵੀ ਆ ਜਿਹੜੀ ਉਹ ਤਲਾਸ਼ੀ ਜਿਹੜੀ ਆ ਉਹ ਲਈ ਜਾ ਰਹੀ ਹੈ। ਪਿਛਲੀ ਦਿਨੀ ਰਮਿੰਦਰ ਸਿੰਘ ਆਮਲਾ ਵੱਲੋਂ 200 ਤੋਂ ਵੱਧ ਲੜਕੀਆਂ ਦੀਆਂ ਸ਼ਾਦੀਆਂ ਕਰਕੇ ਵੀ ਇੱਕ ਵੱਡੀ ਚਰਚਾ ਦੇ ਵਿੱਚ ਆਏ ਹੋਏ ਸੀ। ਅਕਸਰ ਹੀ ਇਹ ਦੇਖਣ ਨੂੰ ਵੀ ਮਿਲਦਾ ਕਿ ਰਮਿੰਦਰ ਸਿੰਘ ਆਮਲਾ ਜਿੱਥੇ ਵੀ ਜਾਂਦੇ ਆ, ਆਪਦੀ ਪਾਕਟ ਮਨੀ ਦੇ ਵਿੱਚੋਂ ਉਹ ਲੋਕਾਂ ਨੂੰ ਕੁਛ ਨਾ ਕੁਛ ਦੇ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਉਹ ਵੀ ਸੋਸ਼ਲ ਮੀਡੀਆ ਤੇ ਜਿਹੜੀਆਂ ਵਾਇਰਲ ਹੁੰਦੀਆਂ ਤੇ ਉਹ ਇੱਕ ਵੱਡੀ ਚਰਚਾ ਦੇ ਵਿੱਚ ਆਏ ਹੋਏ ਸੀ, ਜਿਸ ਨੂੰ ਲੈ ਕੇ ਉਹ ਆਪਣੇ ਵੱਲੋਂ ਇੱਕ ਨਵਾਂ ਵੋਟ ਬੈਂਕ ਵੀ ਉਹਨਾਂ ਵੱਲੋਂ ਬਣਾਇਆ ਜਾ ਰਿਹਾ ਸੀ, ਜਿਹੜਾ ਕਿ ਉਹ ਕਿਸੇ ਪਾਰਟੀ ਦਾ ਨਾ ਹੋ ਕੇ ਬਲਕਿ ਉਹ ਰਮਿੰਦਰ ਸਿੰਘ ਆਮਲਾ ਵੱਲੋਂ ਹੀ ਲੋਕ ਜਿਹੜੇ ਸੀਗੇ ਉਹਨਾਂ ਨੂੰ ਚਾਹੁੰਦੇ ਸੀ ਅਤੇ ਉਹ ਚਾਹੁੰਦੇ ਵੀ ਸੀ, ਰਮਿੰਦਰ ਸਿੰਘ ਆਮਲਾ ਵੀ ਇਹ ਚਾਹੁੰਦੇ ਸੀ ਕਿ ਉਹਨਾਂ ਦਾ ਇੱਕ ਅਲੱਗ ਤੋਂ ਵੋਟ ਬੈਂਕ ਹੋਵੇ ਜਿਹੜਾ ਕਿਸੇ ਪਾਰਟੀ ਵੱਲੋਂ ਨਾ ਹੋਵੇ। ਮੰਨ ਲਓ ਕਿ ਜਿਸ ਤਰ੍ਹਾਂ ਪਿਛਲੀ ਵਾਰੀ ਆ ਜਿਹੜਾ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਨਹੀਂ ਸੀ ਦਿੱਤੀ ਗਈ ਤੇ ਉਹਨਾਂ ਵੱਲੋਂ ਬੀਜੇਪੀ ਵੱਲੋਂ ਵੀ ਕੁਝ ਝੁਕਾਅ ਜਿਹੜਾ ਉਹ ਹੋਇਆ ਸੀ। ਇਹ ਆਮ ਲੋਕਾਂ ਦਾ ਕਹਿਣਾ ਸੀ ਕਿ ਉਹ ਬੀਜੇਪੀ ਵੱਲੋਂ ਵੀ ਜਿਹੜਾ ਉਹ ਇਲੈਕਸ਼ਨ ਲੜ ਸਕਦੇ ਆ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਉਹਨਾਂ ਵੱਲੋਂ ਇਲੈਕਸ਼ਨ ਕਿਹੜੀ ਪਾਰਟੀ ਵੱਲੋਂ ਜਿਹੜਾ ਉਹ ਲੜਿਆ ਜਾਊਗਾ, ਪਰ ਉਹਨਾਂ ਦੀਆਂ ਸੁਖਬੀਰ ਐਗਰੋ ਅਤੇ ਹੋਰ ਆ ਬਿਜਲੀ ਦੇ ਪਲਾਂਟ, ਕਈ ਸਾਰੇ ਉਹਨਾਂ ਦੇ ਪਲਾਂਟ ਆ, ਕਈ ਸਾਰੀਆਂ ਫੈਕਟਰੀਆਂ ਉਹਨਾਂ ਦੀਆਂ ਜਿਨ੍ਹਾਂ ਤੇ ਅੱਜ ਰੇਡ ਹੋਈ ਹੈ। ਇਹ ਅੱਜ ਦੀ ਨਵੀਂ ਅਪਡੇਟ ਆ, ਵੱਡੀ ਅਪਡੇਟ ਹੈ ਕਿ ਰਮਿੰਦਰ ਸਿੰਘ ਆਮਲਾ ਦੇ ਘਰ ਆ ਜਿਹੜੀ ਉਹ ਰੇਡ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਅਰੈਸਟ ਹੁੰਦਾ ਕਿ ਜਾਂ ਸਿਰਫ ਰੇਡ ਕਰਕੇ ਆ ਜਿਹੜੀਆਂ ਇਹ ਏਜੰਸੀਆਂ ਉਹ ਵਾਪਸ ਚਲੀਆਂ ਜਾਂਦੀਆਂ, ਇਹਦੇ ਬਾਰੇ ਹਜੇ ਜਾਣਕਾਰੀ ਮਿਲਣੀ ਉਹ ਬਾਕੀ ਹੈ। ਆਓ ਜੁੜੇ ਰਹਿੰਦੇ ਆਪਾਂ ਇਸ ਖਬਰ ਦੇ ਨਾਲ ਅਤੇ ਜਲਦੀ ਹੋਰ ਤੁਹਾਨੂੰ ਅਪਡੇਟ ਦਿਆਂਗੇ। ਤਦ ਤੱਕ ਮੈਨੂੰ ਜਾਣੀ ਕਿ ਕੁਲਦੀਪ ਬਰਾੜ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।